ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਜੀ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਤਰਕ ਦੇ ਨਾਲ ਜੁੜਿਆ। ਤੇ ਮੈਂ ਸੋਚਿਆ ਲੋਹੜੀ ਦਾ ਤਿਉਹਾਰ ਬੜਾ ਨੇੜੇ ਆ, ਕਿਉਂ ਨਾ ਆਪਾਂ ਲੋਹੜੀ ਦੇ ਇਤਿਹਾਸ ਬਾਰੇ ਜਾਣੀਏ, ਕਿ ਆਪਾਂ ਇਹ ਜਾਣੀਏ ਕਿ ਕਾਰਨ ਕੀ ਆ, ਅਸੀਂ ਕਿਉਂ ਮਨਾਉਂਦੇ ਆ ਲੋਹੜੀ। ਜਦੋਂ ਵੀ ਆਪਾਂ ਇਹ ਨਾਮ ਸੁਣਦੇ ਆ, ਸਾਡੇ ਦਿਮਾਗ ਦੇ ਵਿੱਚ ਜਾਂ ਤਾਂ ਮੂੰਗਫਲੀ ਆਉਂਦੀ ਆ, ਰਿਉੜੀਆਂ ਆਉਂਦੀਆਂ ਨੇ, ਗੱਚਕ, ਹੋਰ ਬੜਾ ਕੁਝ ਆਪਾਂ ਖਾਂਦੇ ਵੀ ਆ, ਵੰਡਦੇ ਵੀ ਆ ਤੇ ਅੱਗ ਦੇ ਵਿੱਚ ਵੀ ਸੁੱਟਦੇ ਆ। ਇਹ ਸਾਰਾ ਕੁਝ ਕਿਉਂ ਕਰਦੇ ਆ, ਇਹ ਤਿਉਹਾਰ ਮਨਾਉਣ ਦਾ ਕਾਰਨ ਕੀ ਆ, ਇਹਦੇ ਬਾਰੇ ਨਾ ਬੜੇ ਸਾਦੇ ਜਿਹੇ ਤਰੀਕੇ ਦੇ ਨਾਲ ਮੈਂ ਗੱਲ ਕਰਨੀ ਆ। ਤੇ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਲੋਹੜੀ ਉਹ ਤਿਉਹਾਰ ਆ ਸਾਰੇ ਉੱਤਰੀ ਭਾਰਤ ਦਾ ਕਾਫੀ ਵੱਡਾ ਤਿਉਹਾਰ ਮੰਨਿਆ ਗਿਆ। ਖਾਸ ਤੌਰ ਤੇ ਪੰਜਾਬ, ਹਰਿਆਣਾ ਦੇ ਵਿੱਚ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਪਹਿਲਾ ਤਿਉਹਾਰ ਮੰਨਿਆ ਜਾਂਦਾ ਵਾ ਜੀ, ਇਹਦੇ ਨਾਲ ਤਿਉਹਾਰਾਂ ਦੀ ਸ਼ੁਰੂਆਤ ਹੁੰਦੀ ਆ। ਪਰ ਇੱਕ ਗੱਲ ਇਹ ਵੀ ਨਾਲ ਦੱਸਣਾ ਚਾਹੁੰਦਾ ਕਿ ਇਕੱਲਾ ਉੱਤਰੀ ਭਾਰਤ ਨਹੀਂ, ਇਕੱਲਾ ਭਾਰਤ ਵੀ ਨਹੀਂ, ਹੋਰ ਭਾਰਤ ਤੋਂ ਇਲਾਵਾ ਪਾਕਿਸਤਾਨ ਦਾ ਵੀ ਕੁਝ ਹਿੱਸਾ ਤੇ ਹੋਰ ਬੜੇ ਸਾਰੇ ਇਲਾਕੇ ਨੇ ਜਿੱਥੇ ਲੋਹੜੀ ਬਹੁਤ ਧੂਮ-ਧਾਮ ਦੇ ਨਾਲ ਅੱਜ ਵੀ ਮਨਾਈ ਜਾਂਦੀ ਹੈ। ਲੋਹੜੀ ਦੇ ਸ਼ਬਦ ਦੀ ਗੱਲ ਕਰੀਏ, ਅਲੱਗ-ਅਲੱਗ ਬੁੱਧੀਜੀਵੀ ਆਪਣੇ ਆਪਣੇ ਤਰਕ ਦਿੰਦੇ ਨੇ। ਕੋਈ ਕਹਿੰਦਾ ਕਿ ਲੋਹੜੀ ਹੈ ਜਿਹੜਾ ਲੋ ਸ਼ਬਦ ਤੋਂ ਬਣਿਆ। ਲੋ ਕਹਿੰਦੇ ਨਾ ਆਪਾਂ ਤਾਰਿਆਂ ਦੀ ਲੋ, ਦੀਵਿਆਂ ਦੀ ਲੋ, ਹੈ ਨਾ। ਲੋ ਦਾ ਮਤਲਬ ਰੌਸ਼ਨੀ, ਕਿ ਰੌਸ਼ਨੀ ਦਾ ਤਿਉਹਾਰ ਆ, ਇਹ ਲੋਹੜੀ ਦੇ ਨਾਲ ਜੋੜਦੇ ਆ ਕਈ। ਕਈ ਕਹਿੰਦੇ ਆ ਵੀ ਨਹੀਂ, ਤਿਲਾਂ ਤੇ ਰਿਉੜੀਆਂ ਤੋਂ ਇਹ ਜਿਹੜਾ ਸ਼ਬਦ ਹੋਂਦ ਵਿੱਚ ਆਇਆ ਸੀਗਾ। ਪਹਿਲਾਂ ਕਹਿੰਦੇ ਹੁੰਦੇ ਸੀ ਤਿਲ ਹੋੜੀ, ਫਿਰ ਹੌਲੀ ਹੌਲੀ ਇਹਦਾ ਜਿਹੜਾ ਨਾਮ ਬਦਲ ਦਿੱਤਾ ਗਿਆ, ਇਹ ਤਿਲ ਹੋੜੀ ਤੋਂ ਲੋਹੜੀ ਕਰ ਦਿੱਤਾ ਗਿਆ। ਕੁਝ ਬੁੱਧੀਜੀਵੀ ਇਹ ਵੀ ਕਹਿੰਦੇ ਆ। ਚਲੋ, ਅੱਜ ਇਹ ਤਿਉਹਾਰ ਲੋਹੜੀ ਦੇ ਨਾਮ ਤੋਂ ਜਾਣਿਆ ਜਾਂਦਾ ਵਾ ਤੇ ਆਪਾਂ ਇਹਦਾ ਪੂਰਾ ਕੀ ਇਤਿਹਾਸ ਆ, ਕਿਉਂ ਇਹ ਮਨਾਉਣਾ ਸ਼ੁਰੂ ਕੀਤਾ, ਕਿੱਥੋਂ ਸ਼ੁਰੂਆਤ ਹੋਈ, ਇਹ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੇਖੋ, ਇੱਕ ਦੰਦ ਕਥਾ ਇਹਦੇ ਨਾਲ ਜੋੜੀ ਜਾਂਦੀ ਆ ਲੋਹੜੀ ਦੇ ਤਿਉਹਾਰ ਦੇ ਨਾਲ। ਤੇ ਇੱਕ ਗੱਲ ਮੈਂ ਤੁਹਾਨੂੰ ਇਹ ਸੁਣਾਉਣ ਤੋਂ ਪਹਿਲਾਂ ਇਹ ਵੀ ਦੱਸ ਦਵਾਂ ਜਾਣਕਾਰੀ ਕਿ ਲੋਹੜੀ ਦਾ ਤਿਉਹਾਰ ਜਿਹੜਾ ਪੋਹ ਮਹੀਨੇ ਦਾ ਆਖਰੀ ਦਿਨ ਹੁੰਦਾ ਉੱਦਣ ਮਨਾਈ ਜਾਂਦੀ ਆ, ਜਾਂ ਕਹਿ ਸਕਦੇ ਹੋ ਮਾਘ ਮਹੀਨੇ ਦੀ ਜਿਹੜੀ ਸੰਗਰਾਂਦ ਹੁੰਦੀ ਆ ਉਸ ਤੋਂ ਇੱਕ ਦਿਨ ਪਹਿਲਾਂ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ। ਹੁਣ ਆਉਂਦੇ ਆ ਜੀ ਉਹ ਕਿੱਸੇ ਤੇ। ਕਿੱਸਾ ਜੁੜਿਆ ਹੋਇਆ ਜੀ ਦੁੱਲਾ ਭੱਟੀ ਦੇ ਨਾਲ। ਇਹ ਨਾਮ ਤੁਸੀਂ ਜ਼ਰੂਰ ਸੁਣਿਆ ਹੋਊਗਾ। ਲੋਹੜੀ ਦਾ ਤਿਉਹਾਰ ਇਹਦੇ ਨਾਲ ਜੁੜਿਆ ਹੋਇਆ। ਇਸ ਬੰਦੇ ਨੂੰ ਤੁਸੀਂ ਇੱਕ ਮਸੀਹਾ ਵੀ ਕਹਿ ਸਕਦੇ ਹੋ ਗਰੀਬਾਂ ਦਾ, ਕੁਝ ਲੋਕ ਇਹਨੂੰ ਡਾਕੂ ਵੀ ਕਹਿੰਦੇ ਸੀ, ਤੇ ਹਾਲਾਤਾਂ ਦਾ ਮਾਰਿਆ ਹੋਇਆ ਬੰਦਾ ਮੈਂ ਕਹੂੰਗਾ ਕਿ ਦੁੱਲਾ ਭੱਟੀ ਸੀ। ਉਹ ਇਨਸਾਨ ਮਾੜਾ ਨਹੀਂ ਸੀ, ਕੁਝ ਸਮਿਆਂ ਨੇ ਉਹਨੂੰ ਇਹੋ ਜਿਹੇ ਜਿਹੜੇ ਉਹ ਕੰਮ ਕਰਦਾ ਸੀਗਾ ਉਹ ਕਰਨ ਲਾਤਾ, ਪਰ ਉਹ ਕੰਮ ਮਾੜੇ ਨਹੀਂ ਸੀ ਕਰਦਾ।
ਡਾਕੂ ਇੱਦਾਂ ਦਾ ਸੀ ਕਿ ਉਹ ਅਮੀਰਾਂ ਦਾ ਮਾਲ ਲੁੱਟਦਾ ਸੀ ਤੇ ਗਰੀਬਾਂ ਦੇ ਵਿੱਚ ਵੰਡਦਾ ਸੀ, ਮਤਲਬ ਗਰੀਬਾਂ ਦਾ ਭਲਾ ਕਰਦਾ ਸੀ ਉਹ। ਤਾਂ ਹੀ ਮੈਂ ਕਿਹਾ ਮਸੀਹਾ, ਗਰੀਬਾਂ ਦਾ ਮਸੀਹਾ ਸੀ ਕਿ ਗਰੀਬ ਲੋਕ ਉਹਨੂੰ ਰੱਬ ਮੰਨਦੇ ਸੀ ਉਸ ਸਮੇਂ। ਮੈਂ ਅਕਬਰ ਵੇਲੇ ਦੀ ਗੱਲ ਕਰ ਰਿਹਾ ਤੇ ਜੇ ਜਨਮ ਦੀ ਗੱਲ ਕਰਾਂ, ਪੰਦਰਾਂ ਸੌ ਸੰਤਾਲੀ ਈਸਵੀ ਦਾ ਉਹਦਾ ਜਨਮ ਆ, ਭੱਟੀਆਂ ਪਿੰਡ ਸੰਦਲਬਾਰ, ਤੇ ਪੂਰਾ ਨਾਂ ਇਹਦਾ ਅਬਦੁੱਲਾ ਭੱਟੀ ਸੀਗਾ ਤੇ ਹੌਲੀ ਹੌਲੀ ਇਹ ਮਸ਼ਹੂਰ ਹੋਇਆ ਜੀ ਦੁੱਲਾ ਭੱਟੀ ਦੇ ਨਾਮ ਤੋਂ। ਜਦੋਂ ਇਹਦਾ ਜਨਮ ਹੋਇਆ ਉਦੋਂ ਹੀ ਇੱਕ ਹਾਦਸਾ ਇਹਦੇ ਨਾਲ ਜੁੜਿਆ ਜਾਂਦਾ ਵਾ ਕਿ ਇਹਦੇ ਜਨਮ ਤੋਂ ਕੁਝ ਮਹੀਨੇ ਪਹਿਲਾਂ ਪਹਿਲਾਂ ਹੀ ਤਿੰਨ ਚਾਰ ਮਹੀਨੇ ਪਹਿਲਾਂ ਹੀ ਇਹਦੇ ਪਿਓ ਨੂੰ ਤੇ ਇਹਦੇ ਦਾਦੇ ਨੂੰ ਉਹ ਅਗਵਾ ਕਰ ਲਿਆ ਗਿਆ ਸੀਗਾ ਅਕਬਰ ਦੇ ਸ਼ਾਸਨਕਾਰ ਜਿਹੜੇ ਅੱਗੇ ਸੀ ਉਹਨਾਂ ਵੱਲੋਂ। ਕਹਿ ਲਓ ਕਿ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਧੱਕਾ ਕੀਤਾ ਗਿਆ ਉਸ ਸਮੇਂ। ਸਿਰਫ ਉਹਨਾਂ ਨੂੰ ਅਗਵਾ ਕਰਨ ਦਾ ਕਾਰਨ ਇਹ ਸੀਗਾ ਕਿ ਉਹ ਉਹਨਾਂ ਨੇ ਲਗਾਨ, ਜਾਣੀ ਕਿ ਉਸ ਸਮੇਂ ਦਾ ਜਿਹੜਾ ਟੈਕਸ ਹੁੰਦਾ ਸੀ, ਉਹ ਦੇਣ ਤੋਂ ਮਨਾ ਕੀਤਾ ਸੀ। ਬਾਗੀ ਖੂਨ ਸੀਗਾ ਜੀ, ਤੇ ਜਿੱਦਾਂ ਪਿਓ ਤੇ ਦਾਦੇ ਨੇ ਵੀ ਇਹ ਬਾਗੀ ਸ਼ੁਰੂਆਤ, ਬਾਗੀ ਸੋਚ ਰੱਖੀ ਕਿ ਲਗਾਨ ਨਹੀਂ ਦੇਣਾ ਤੇ ਨਹੀਂ ਦੇਣਾ, ਤੇ ਉਹਨਾਂ ਨੇ ਫਿਰ ਅਕਬਰ ਉਹਨਾਂ ਦੇ ਅੱਗੇ ਜਿਹੜੇ ਸੀਗੇ ਬੰਦੇ, ਉਹਨਾਂ ਨੇ ਜ਼ੁਲਮ ਕੀਤਾ ਤੇ ਉਹਨਾਂ ਨੂੰ ਫਾਂਸੀ ਨਾਲ ਲਟਕਾਤਾ ਸੀਗਾ। ਇਹ ਗੱਲ ਦਾ ਜਦੋਂ ਦੁੱਲਾ ਭੱਟੀ ਵੱਡਾ ਹੁੰਦਾ ਗਿਆ, ਉਹਨੂੰ ਪਤਾ ਲੱਗਦਾ ਗਿਆ ਵੀ ਸਮਝ ਆਉਂਦੀ ਗਈ ਵੀ ਮੇਰੇ ਪਿਓ ਤੇ ਦਾਦੇ ਨਾਲ ਕੀ ਹੋਇਆ ਸੀ। ਅਸਲ 'ਚ ਨਾ ਉਹ ਪੂਰਾ ਜਿਹੜਾ ਰੋਬਿਨ ਹੁੱਡ ਬਾਰੇ ਤੁਸੀਂ ਸੁਣਿਆ ਹੋਊਗਾ ਕਈ ਲੋਕਾਂ ਨੇ ਕਿ ਰੋਬਿਨ ਹੁੱਡ ਕੌਣ ਸੀ, ਉਹ ਉਸ ਸਮੇਂ ਦਾ ਰੋਬਿਨ ਹੁੱਡ ਹੀ ਸੀਗਾ ਦੁੱਲਾ ਭੱਟੀ, ਕਿ ਉਹ ਮਾ ਚੰਗਿਆਂ ਤੋਂ ਮਾਲ ਲੁੱਟ ਕੇ ਮਾੜਿਆਂ 'ਚ ਵੰਡਦਾ ਸੀ। ਤੇ ਉਹ ਜਿੰਨਾ ਵੀ ਇਲਾਕਾ ਸੀ, ਬੜਾ ਵੱਡਾ ਇਲਾਕਾ ਸੀ ਉਸ ਸਮੇਂ ਤਾਂ, ਜਿਹੜਾ ਆਪਾਂ ਆਪਣਾ ਪੰਜਾਬ ਤਾਂ ਹੁਣ ਬਹੁਤ ਛੋਟਾ ਰਹਿ ਗਿਆ, ਹਰਿਆਣਾ ਬਾਅਦ 'ਚ ਬਣਿਆ। ਉਸ ਸਮੇਂ ਦਾ ਬੜਾ ਵੱਡਾ ਇਲਾਕਾ ਸੀ ਜਿਹਦੇ 'ਤੇ ਦੁੱਲਾ ਭੱਟੀ ਦੀ ਪੂਰੀ ਚੜ੍ਹਾਈ ਹੁੰਦੀ ਸੀ, ਰੋਬਿਨ ਹੁੱਡ ਸੀਗਾ ਉਹ। ਤੇ ਜਿੱਦਾਂ ਜਿੱਦਾਂ ਉਹ ਵੱਡਾ ਹੋਇਆ, ਇਸ ਗੱਲ ਨੇ ਬੜਾ ਉਹਦੇ ਦਿਮਾਗ 'ਤੇ ਅਸਰ ਪਾਇਆ ਤੇ ਜਿੱਦਾਂ ਮੈਂ ਕਿਹਾ ਨਾ, ਹਾਲਾਤਾਂ ਨੇ ਉਹਨੂੰ ਇਹ ਬਣਾਤਾ ਵੀ ਉਹ ਡਾਕੂ ਬਣ ਗਿਆ। ਉਹ ਉਹ ਵੀ ਸ਼ਾਸਨ ਜਿਹੜਾ ਸੀ, ਸਰਕਾਰ ਸੀ ਉਸ ਸਮੇਂ ਦੀ ਅਕਬਰ ਦੀ, ਉਹਦੇ ਖਿਲਾਫ ਹੋ ਗਿਆ ਕਿ ਮੈਂ ਤਾਂ ਬਾਗੀ ਹੋ ਚੱਲੂੰਗਾ, ਤੇ ਉਹ ਬਾਗੀ ਹੋ ਚੱਲਿਆ। ਕੁਝ ਇਸ ਤਰ੍ਹਾਂ ਦੀ ਉਹਦੀ ਪਛਾਣ ਸੀ। ਤੇ ਹੁਣ ਆਉਂਦੇ ਹਾਂ ਜੀ ਆਪਾਂ ਲੋਹੜੀ ਦੇ ਉੱਤੇ। ਲੋਹੜੀ ਦਾ ਤਿਉਹਾਰ ਜਿਹੜਾ ਜੋੜਿਆ ਜਾਂਦਾ ਕਿ ਇੱਕ ਨਾ ਬ੍ਰਾਹਮਣ ਸੀਗਾ, ਗਰੀਬ ਬ੍ਰਾਹਮਣ ਸੀ ਵਿਚਾਰਾ ਉਹ, ਤੇ ਉਹਦੀਆਂ ਦੋ ਕੁੜੀਆਂ ਸੀਗੀਆਂ, ਦੋ ਧੀਆਂ ਸੀ ਉਹਦੀਆਂ, ਸੁੰਦਰੀ ਤੇ ਮੁੰਦਰੀ ਉਹਨਾਂ ਦੇ ਨਾਮ ਸੀਗੇ। ਕਹਿੰਦੇ ਆ ਜੀ ਕਿ ਉਹ ਮੰਗੀਆਂ ਹੋਈਆਂ ਸੀਗੀਆਂ ਤੇ ਇੱਕ ਜ਼ਿਮੀਂਦਾਰ ਦਾ ਉਸ ਬ੍ਰਾਹਮਣ ਨੇ ਕਰਜ਼ਾ ਦੇਣਾ ਸੀਗਾ।
ਉਹ ਕਰਜ਼ਾ ਦੇਣ ਦੇ ਯੋਗ ਨਹੀਂ ਸੀ, ਉਹਨੇ ਆਪਣੀਆਂ ਧੀਆਂ ਵੀ ਵਿਆਹਣੀਆਂ ਸੀਗੀਆਂ। ਤੇ ਜਦੋਂ ਉਹ ਜ਼ਿਮੀਂਦਾਰ ਜਿਹਨੇ ਕਰਜ਼ਾ ਦਿੱਤਾ ਸੀ, ਉਹਨੂੰ ਪਤਾ ਲੱਗਦਾ ਵੀ ਇਹਦੀਆਂ ਬਾਹਮਣ ਦੀਆਂ ਦੋ ਕੁੜੀਆਂ ਨੇ ਜਿਹੜੀਆਂ ਕਿ ਬਹੁਤ ਸੁੰਦਰ ਕਹੀਆਂ ਜਾਂਦੀਆਂ ਨੇ, ਉਹਨੇ ਉਹਨਾਂ ਨੂੰ ਵੀ ਅਗਵਾ ਕਰ ਲਿਆ। ਉਹ ਅਗਵਾ ਕਰਕੇ ਲੈ ਜਾਂਦਾ ਤੇ ਉਹਨਾਂ ਨਾਲ ਉਹ ਵਿਆਹ ਰਚਾਉਣਾ ਚਾਹੁੰਦਾ ਵਾ ਦੋਨਾਂ ਦੇ ਨਾਲ। ਹੁਣ ਉਹ ਬਾਹਮਣ ਮਜਬੂਰ ਸੀ, ਉਹਦੇ ਕੋਲ ਹਾਲਾਤ ਘਰ ਦੇ ਚੰਗੇ ਨਹੀਂ ਸੀ, ਪੈਸਾ ਉਹਦੇ ਕੋਲ ਹੈ ਨਹੀਂ ਸੀ, ਨਾ ਉਹ ਕਰਜ਼ਾ ਦੇ ਸਕਦਾ ਸੀ ਤੇ ਕੁੜੀਆਂ ਵੀ ਵਾਪਸ ਲਿਆਉਣ ਦੇ ਵਿੱਚ ਅਸਮਰੱਥ ਸੀਗਾ ਜੀ ਉਹ, ਤੇ ਕਿਉਂਕਿ ਉਹਦੇ ਕੋਲ ਤਾਕਤ ਨਹੀਂ ਸੀ। ਤਾਂ ਉਹ ਦੁੱਲਾ ਭੱਟੀ ਬਾਰੇ ਜਾਣਦਾ ਸੀ, ਉਹਦਾ ਚਰਚਾ ਉਹਨੇ ਬਹੁਤ ਸੁਣਿਆ ਸੀ, ਉਹਨੂੰ ਉਹਦੀ ਭਾਲ ਕਰਦਾ। ਉਹਦੀ ਭਾਲ ਜਦੋਂ ਉਹ ਕਰ ਲੈਂਦਾ, ਕਾਮਯਾਬ ਹੋ ਜਾਂਦਾ ਉਹਨੂੰ ਲੱਭਣ ਦੇ ਵਿੱਚ, ਉਹਨੂੰ ਸਾਰੀ ਆਪਣੀ ਗਾਥਾ ਦੱਸਦਾ, ਸਾਰੇ ਆਪਣੇ ਦੁੱਖ ਦੱਸਦਾ ਵੀ ਮੇਰੇ ਨਾਲ ਇੱਦਾਂ ਹੋਈ ਆ। ਤਾਂ ਦੁੱਲਾ ਭੱਟੀ ਜਾ ਕੇ ਉਸ ਜ਼ਿਮੀਂਦਾਰ ਤੋਂ ਉਹ ਸੁੰਦਰੀ ਤੇ ਮੁੰਦਰੀ ਨਾਮ ਦੀਆਂ ਜਿਹੜੀਆਂ ਦੋ ਕੁੜੀਆਂ ਸੀ ਉਹਨਾਂ ਨੂੰ ਛੁਡਾ ਕੇ ਲਿਆਉਂਦਾ ਵਾ ਉਹਦੀ ਕੈਦ ਦੇ ਵਿੱਚੋਂ, ਤੇ ਇਕੱਲਾ ਛੁਡਵਾ ਕੇ ਨਹੀਂ ਲਿਆਂਦਾ, ਉਹਨਾਂ ਦੇ ਲਈ ਯੋਗ ਵਰ ਲੱਭ ਕੇ ਉਹਨਾਂ ਦਾ ਕਿਹਾ ਜਾਂਦਾ ਕਿ ਵਿਆਹ ਵੀ ਉਹ ਆਪਣੇ ਖਰਚੇ ਤੇ ਤੇ ਆਸ ਆਲੇ ਦੁਆਲੇ ਦੇ ਜਿਹੜੇ ਵੀ ਪਿੰਡ ਸੀ ਉਹਨਾਂ ਤੋਂ ਦਾਨ ਲੈ ਕੇ ਕਰਾਉਂਦਾ ਵਾ। ਤੇ ਵਿਆਹ ਕਿਵੇਂ ਕਰਦਾ? ਇੱਕ ਜੰਗਲ ਦੇ ਵਿੱਚ ਕਹਿੰਦੇ ਉਸ ਸਮੇਂ ਉਹ ਲੱਕੜਾਂ ਇਕੱਠੀਆਂ ਕਰਕੇ ਨਾ ਅੱਗ ਲਾਉਂਦਾ ਤੇ ਅੱਗ ਦੇ ਵਿੱਚ ਉਹ ਸ਼ੱਕਰ ਸ਼ੱਕਰ ਤੇ ਸੇਰ ਉਸ ਸਮੇਂ ਉਹਦੇ ਕੋਲ ਸੀ, ਉਹਦੇ ਵਿੱਚ ਸੁੱਟਦਾ ਤੇ ਇੱਦਾਂ ਉਹ ਉਹਨਾਂ ਦੋਨਾਂ ਦਾ ਵਿਆਹ ਰਚਾਉਂਦਾ ਵਾ। ਤਾਂ ਹੀ ਉਹ ਗੀਤ ਨਹੀਂ ਪ੍ਰਚਲਿਤ ਕਿ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ ਸੇਰ ਸ਼ੱਕਰ ਪਾਈ ਆ। ਸਾਰਾ ਗੀਤ ਆਪਾਂ ਬਚਪਨ ਤੋਂ ਗਾਉਂਦੇ ਆਉਂਦੇ ਹਾਂ, ਜਦੋਂ ਲੋਹੜੀ ਆਊਗੀ ਦੇਖਿਓ ਸਾਰੇ ਇਹ ਗੀਤ ਗਾਉਂਦੇ ਨੇ। ਤੇ ਸਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਉਣੇ ਚਾਹੀਦੇ ਆ, ਇਹ ਸਾਡਾ ਸੱਭਿਆਚਾਰ ਆ, ਸਾਡਾ ਇਤਿਹਾਸ ਆ ਇਹ ਵੀ। ਤੇ ਇਹ ਕਹਾਣੀ ਆ ਜੀ ਉਸ ਦਿਨ ਤੋਂ ਲੋਹੜੀ ਦਾ ਜਿਹੜਾ ਤਿਉਹਾਰ ਆ ਉਹ ਸ਼ੁਰੂ ਹੋਇਆ, ਤੇ ਤਾਂ ਹੀ ਅੱਜ ਵੀ ਦੇਖੋ ਆਪਾਂ ਉਹ ਲੱਕੜਾਂ ਇਕੱਠੀਆਂ ਕਰਕੇ ਬੈਠਦੇ ਹਾਂ ਆਲੇ ਦੁਆਲੇ। ਤੇ ਅਸਲ ਦੇ ਵਿੱਚ ਇਹਦਾ ਜਿਹੜਾ ਕਾਰਨ ਆ ਆ ਵਾ, ਇੱਥੋਂ ਉਹ ਜਿਹੜੀ ਅੱਗ ਬਲਣੀ ਸਟਾਰਟ ਹੋਈ ਸੀ ਸੁੰਦਰ ਮੁੰਦਰੀ ਨਾਂ ਦੀਆਂ ਦੋ ਕੁੜੀਆਂ ਕਰਕੇ, ਤੇ ਦੁੱਲਾ ਭੱਟੀ ਜਿਹਦੇ ਨਾਲ ਸਾਰਾ ਲੋਹੜੀ ਦਾ ਸੰਬੰਧ ਆ ਜੀ। ਸੋ ਮੈਨੂੰ ਲੱਗਦਾ ਜੀ ਇਹ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਊਗੀ ਹੋਊਗੀ ਤੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਇਹ ਜਿਹੜੀ ਦੰਦ ਕਥਾ ਹਰ ਬੁੱਧੀਜੀਵੀ ਆਪੋ ਆਪਣੇ ਅੰਦਾਜ਼ ਦੇ ਵਿੱਚ ਦੱਸਦਾ ਵਾ, ਕੁਝ ਇਤਿਹਾਸਕਾਰ ਕੁਝ ਹੋਰ ਤਰ੍ਹਾਂ ਵੀ ਇਸ ਕਹਾਣੀ ਨੂੰ ਲਿਖਦੇ ਨੇ, ਤੇ ਕਿਤੇ ਨਾ ਕਿਤੇ ਮਾੜਾ ਮੋਟਾ ਜਿਹੜਾ ਬਦਲਾਅ ਆ ਤੁਹਾਨੂੰ ਹਰ ਜੋ ਵੀ ਬੰਦਾ ਤੁਹਾਨੂੰ ਇਹ ਇਤਿਹਾਸ ਦੱਸੂਗਾ ਉਹਦੇ ਮੂੰਹੋਂ ਸੁਣਨ ਨੂੰ ਮਿਲੂਗਾ ਵੱਖਰੇ ਤਰੀਕੇ ਦੇ ਨਾਲ। ਸੋ ਮੇਰੀਆਂ ਜਿਹੜੀਆਂ ਇਹ ਗੱਲਾਂ ਤੁਹਾਨੂੰ ਕਿਤੇ ਅਸਹਿਮਤੀ ਆ ਤੁਸੀਂ ਦੱਸ ਸਕਦੇ ਹੋ ਬੇਝਿਜਕ, ਕੋਈ ਗੱਲ ਨਹੀਂ, ਤੁਸੀਂ ਮੇਰੀ ਜਾਣਕਾਰੀ ਦੇ ਵਿੱਚ ਵੀ ਵਾਧਾ ਕਰ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਜਲਦੀ ਕਿਸੇ ਹੋਰ ਨਵੇਂ ਤਰਕ ਦੇ ਨਾਲ ਮਿਲੂੰਗਾ ਜੀ। ਲੋਹੜੀ ਦੀਆਂ ਬਹੁਤ ਸਾਰੀਆਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ।